ਪਿਆਰਿਓ, ਜਿਵੇਂ ਮੱਛੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ ਨਾ, ਇਸੇ ਤਰ੍ਹਾਂ ਸਿੱਖ ਵੀ ਬਾਣੀ ਤੋਂ ਬਿਨਾਂ ਮਰ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਮੱਛੀ ਦਾ ਪਾਣੀ ਨਾਲ ਬਹੁਤ ਪਿਆਰ ਹੈ, ਜਿਹਦਾ ਇੱਕ ਜ਼ਿਕਰ ਆਉਂਦਾ ਹੈ। ਇੰਨਾ ਪਿਆਰ ਬਾਣੀ ਨਾਲ ਸਿੱਖ ਦਾ ਹੋਣਾ ਚਾਹੀਦਾ ਹੈ। ਭਗਤ ਰਵਿਦਾਸ ਜੀ ਲਿਖਦੇ ਨੇ, ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਏ ਬਹੁ ਬਾਨੀ। ਕਹਿੰਦੇ ਇੱਕ ਸ਼ਿਕਾਰੀ ਨੇ ਮੱਛੀ ਨੂੰ, ਮੀਨ ਨੂੰ ਫੜਿਆ ਤੇ ਘਰ ਲਿਜਾ ਕੇ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਮਸਾਲੇ ਲਾ ਕੇ ਰਿੰਨ੍ਹਿਆ। ਖੰਡ ਖੰਡ ਕਰ ਭੋਜਨ ਕੀਨੋ, ਤੇ ਉਸੇ ਸ਼ਿਕਾਰੀ ਨੇ ਟੁਕੜੇ ਕਰ ਕਰਕੇ ਉਸ ਨੂੰ ਆਪਣੀ ਜੀਭ ਦਾ ਸਵਾਦ ਬਣਾ ਲਿਆ। ਪਰ ਮੱਛੀ ਨੇ ਆਪਣਾ ਸੁਭਾਅ ਨਹੀਂ ਛੱਡਿਆ। ਉਸਨੇ ਤਊ ਨਾ ਬਿਸਰਿਓ ਪਾਨੀ, ਖੰਡ ਖੰਡ ਕਰਕੇ, ਟੁਕੜੇ ਟੁਕੜੇ ਕਰਕੇ ਕਿਸੇ ਦੇ ਪੇਟ ਦੇ ਵਿੱਚ ਚਲੀ ਗਈ ਹੈ। ਪੇਟ ਵਿੱਚ ਜਾਣ ਤੋਂ ਬਾਅਦ ਜਿਸ ਦੇ ਪੇਟ ਵਿੱਚ ਚਲੀ ਗਈ ਹੈ, ਉਸ ਨੂੰ ਪਾਣੀ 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 ਪਿਆਓ, ਪਾਣੀ ਪਿਆਓ, ਪਾਣੀ ਪਾਣੀ ਕਰਨ ਲਗਾ ਦਿੰਦੀ ਹੈ। ਇਸੇ ਤਰ੍ਹਾਂ ਜਿਵੇਂ ਮੱਛੀ ਦਾ ਪਾਣੀ ਨਾਲ ਪਿਆਰ ਹੈ, ਸਿੱਖ ਦਾ ਬਾਣੀ ਨਾਲ ਪਿਆਰ ਹੋਣਾ ਚਾਹੀਦਾ ਹੈ। ਗੁਰਮੁਖ ਪਿਆਰੇ।